Sucha Singh Chhotepur ਕਹਿੰਦੇ ਭਈ ਜਾਣਾ ਸੀ ਉਹਨਾਂ ਨੇ ਵਿਦੇਸ਼ ਦੇ ਵਿੱਚ, ਉਹਦੀ ਪੋਤਰੀ ਦਾ ਕੋਈ ਵਿਆਹ ਸਮਾਗਮ ਸੀ ਤੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ, ਪਾਸਪੋਰਟ ਤੱਕ ਵੀ ਉਹਨਾਂ ਦਾ ਜ਼ਬਤ ਕਰ ਲਿਆ। ਕੀ ਮਸਲਾ ਜੀ?
ਮਸਲਾ ਤੇ ਦੇਖੋ ਹੁਣ ਛੋਟੇਪੁਰ ਨੂੰ ਹੀ ਨਹੀਂ ਪਤਾ ਤੇ ਇੱਧਰ ਮੈਂ ਤੇ ਉਹਨਾਂ ਤੋਂ ਵੀ ਛੋਟਾ, ਮੈਨੂੰ ਕੀ ਪਤਾ ਹੋਏਗਾ।
ਜੀ।
ਮਸਲਾ ਤੇ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਕਿ ਮਸਲਾ ਕੀ ਹੈ।
ਕੋਈ ਤਕਨੀਕੀ ਕੋਈ ਮਸਲਾ ਪੈ ਗਿਆ ਜਾਂ ਕੋਈ ਹੋਰ ਮਸਲਾ ਹੈ ਤੇ ਚਲੋ ਮਾੜੀ ਮੋਟੀ ਕੰਸੂ ਪਵੇ।
ਦੇਖੋ, ਉਹ ਅਮਰੀਕਾ ਦੇ ਵਿੱਚ ਚੱਲੇ ਸਨ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਨਹੀਂ ਜਾ ਸਕਦੇ। ਉਹ ਕਹਿੰਦੇ ਵੀ ਕਾਰਨ ਕਹਿੰਦੇ ਕਿ ਜਾ ਕੇ ਪਾਸਪੋਰਟ ਦਫ਼ਤਰ ਦੇ ਵਿੱਚ ਪਤਾ ਕਰ ਲਿਓ, ਤੁਹਾਡੇ ਪਾਸਪੋਰਟ ਦੀ ਕਿਤੇ ਮਿਸਯੂਜ਼ਿੰਗ ਹੋਈ ਆ।
ਜੀ।
ਉਹ ਕਹਿੰਦੇ ਕਿ ਭਾਈ ਨਾ ਤਾਂ ਮੈਂ ਪਾਸਪੋਰਟ ਕਿਸੇ ਨੂੰ ਦਿੱਤਾ, ਨਾ ਚੋਰੀ ਹੋਇਆ, ਪਾਸਪੋਰਟ ਦੀ ਮਿਸਯੂਜ਼ਿੰਗ ਕੀ ਹੋ ਗਈ ਬਈ? ਇਹ ਕਿਤੇ ਕੋਈ ਟੈਲੀਫੋਨ ਹੈ ਕਿ ਕੋਈ ਗਲਤ ਥਾਂ ਤੇ ਮਿਲਾ ਕੇ ਤੇ ਛੇੜ ਗਿਆ ਕਿਸੇ ਨੂੰ?
ਜੀ।
ਇਹ ਚੱਕਰ ਕੀ ਚੱਲਿਆ? ਉਹ ਕਹਿੰਦੇ ਕਿ ਤੁਸੀਂ ਸਾਡਾ ਕਿਉਂ ਦਿਮਾਗ ਖਾਂਦੇ ਹੋ, ਜਾ ਕੇ ਤੇ ਪਾਸਪੋਰਟ ਦਫ਼ਤਰ ਉੱਥੇ ਅਧਿਕਾਰੀਆਂ ਨੂੰ ਪੁੱਛੋ। ਹੁਣ ਛੋਟੇਪੁਰ ਸਾਹਿਬ ਤੁਹਾਨੂੰ ਪਤਾ ਹੀ ਆ, ਬਜ਼ੁਰਗ ਆਦਮੀ ਨੇ, ਕਿਸੇ ਸਮੇਂ ਉਹ ਵੀ ਝਾੜੂ ਪਾਰਟੀ 'ਚ ਸੀਗੇ ਜੀ, ਤੇ ਕਿਸੇ ਵੇਲੇ ਉਹ ਵੀ ਮੁੱਖ ਮੰਤਰੀ ਬਣਨ ਦਾ ਦਾਅਵਾ ਰੱਖਦੇ ਸਨ ਸਰ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਬੜੀ ਮਿਹਨਤ ਕੀਤੀ ਉਹਨਾਂ ਨੇ।
ਜੀ। ਜੀ ਜੀ, ਬਿਲਕੁਲ ਬਿਲਕੁਲ।
ਪਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਬਈ ਕਿੱਦਾਂ ਚੁਣ ਚੁਣ ਕੇ ਜਿਹੜੇ ਨਿਸ਼ਾਨੇ ਸੀਗੇ ਉਹ ਲਾਏ ਗਏ ਤੇ ਚਿਹਰੇ ਜਿਹੜੇ ਸੀਗੇ ਫਿਰ ਛੋਟੇਪੁਰ ਸਾਹਿਬ ਨੂੰ ਆਪਦਾ ਬੱਲਾ ਫੜਨਾ ਪਿਆ, ਚੋਣ ਨਿਸ਼ਾਨ ਕੀ ਹੈ ਬੱਲਾ ਨਾ।
ਹੂੰ ਹੂੰ
ਤੋ ਗੱਲ ਇਹ ਆ ਕਿ ਉਹ ਚਲੋ ਕਹਾਣੀਆਂ ਨੇ ਵੱਖਰੀਆਂ, ਸਿਆਸੀ ਤੌਰ ਤੇ ਦੇਖੀਏ ਤਾਂ ਇਹ ਪਤਾ ਨਹੀਂ ਲੱਗ ਰਿਹਾ ਕਿ ਤਕਨੀਕੀ ਤੌਰ ਤੇ ਕੀ ਕਾਰਨ ਰਿਹਾ। ਹੁਣ ਉਹ ਕਹਿੰਦੇ ਕਿ ਪਾਸਪੋਰਟ ਦਫ਼ਤਰ 'ਚ ਤੁਰੰਤ ਜਾ ਕੇ ਕਰਾਂਗਾ ਤਾਂ ਕੀ ਕਰਾਂਗਾ?
ਹੂੰ
ਉਹ ਕਹਿੰਦੇ ਕਿ ਤੇਰਾ ਤੇ ਪਾਸਪੋਰਟ ਹੀ ਬਾਬਾ 10 ਦਿਨਾਂ ਬਾਅਦ ਆਉਣਾ, 15 ਦਿਨਾਂ ਬਾਅਦ ਆਉਣਾ, ਉਦੋਂ ਤੱਕ ਬੈਠਾ ਰਹਿ ਚੁੱਪ ਕਰਕੇ।
ਉਹਦੇ ਨਾਲ ਤੇ ਸ਼ਾਇਦ ਵਿਆਹ ਸਮਾਗਮ ਹੋ ਜਾਣਾ।
ਆਹੋ, ਹੋ ਸਕਦਾ ਜੀ ਉਹ ਤੇ ਜੋੜਾ ਤੇ ਹਨੀਮੂਨ ਤੇ ਵੀ ਚਲਾ ਜਾਵੇ ਤੇ ਉਹ ਹਨੀਮੂਨ ਖਤਮ ਕਰਕੇ ਵੀ ਆ ਜਾਵੇ, ਕਿਉਂਕਿ ਪਾਸਪੋਰਟ ਦਫ਼ਤਰ ਦੇ ਵਿੱਚ ਸਰ ਤੁਹਾਡਾ ਮਾਮਲਾ ਉਲਝਣ ਦਾ ਮਤਲਬ ਪਤਾ ਕੀ ਹੈ ਕਿ ਸਮਝ ਲਓ ਕਿ ਤੁਸੀਂ ਬਹੁਤ ਇੱਕ ਐ ਕਹ ਲਓ ਅੱਗ ਦੀ ਭੱਠੀ ਚੋਂ ਗੁਜ਼ਰਨਾ।
ਹੂੰ ਜੀ। ਹੂੰ ਗੁਜ਼ਰਨਾ ਹੁਣ ਬਿਲਕੁਲ, ਉਹ ਖੱਜਲ ਖੁਆਰੀ ਹੁੰਦੀ ਸੱਚਮੁੱਚ।
ਬਸ ਮੈਂ ਤੁਹਾਨੂੰ ਸਿੰਪਲੀ ਦੱਸ ਦੇਵਾਂ ਕਿ ਉਹ ਜਿਵੇਂ ਨਾ, ਇਹ ਇਸ਼ਕ ਨਹੀਂ ਆਸਾਂ ਇਤਨਾ ਸਮਝ ਲਓ ਆਗ ਕਾ ਦਰਿਆ ਹੈ ਔਰ ਤੈਰ ਕੇ ਜਾਣਾ, ਇਹ ਅੱਗ ਦਾ ਦਰਿਆ ਜੇ।
ਹੂੰ ਹੂੰ ਦਰਿਆ ਹੈ, ਬਿਲਕੁਲ।
ਜੇ ਤੁਹਾਡਾ ਪਾਸਪੋਰਟ ਦਫ਼ਤਰ 'ਚ ਕੋਈ ਕਲੇਸ਼ ਪੈ ਗਿਆ ਤੇ ਬਈ 5-10 ਗੇੜੇ ਮਾਂ ਨੂੰ ਨਹੀਂ ਜੰਮੇ ਤੇ ਰੁਪਈਆ ਤੇ ਹੁਣ ਮੈਂ ਕਹਿਣਾ ਹੀ ਕੀ ਆ, ਛੱਡੋ ਖੜਾ।
ਹੂੰ ਜੀ।
ਤਾਂ ਗੱਲ ਇਹ ਆ ਕਿ ਬਈ ਛੋਟੇਪੁਰ ਸਾਹਿਬ ਜਿਹੜੇ ਆ ਕੋਈ ਕੱਟੜ ਨੇਤਾ ਵੀ ਨਹੀਂ ਹੈ, ਕੋਈ ਦੇਸ਼ ਵਿਰੋਧੀ ਉਹ ਐਕਟੀਵਿਟੀ ਵੀ ਨਹੀਂ ਕਰਦੇ, ਕਦੇ ਉਹ ਇਸ ਤਰ੍ਹਾਂ ਦਾ ਬਿਆਨ ਵੀ ਨਹੀਂ ਦਿੰਦੇ।
ਹੂੰ
ਫਿਰ ਕਮਾਲ ਦੀ ਗੱਲ ਇਹ ਆ ਕਿ ਪਾਸਪੋਰਟ ਦੀ ਉਹ ਕਹਿ ਰਹੇ ਕੁਵਰਤੋਂ ਹੋ ਰਹੀ ਆ, ਕਿ ਇਹਨਾਂ ਦੇ ਸਿਸਟਮ ਦੇ ਵਿੱਚ ਇੰਨਾ ਨਹੀਂ ਹੈਗਾ। ਹਾਲੇ ਅਸੀਂ ਕਹਿੰਦੇ ਆ ਕਿ ਡਿਜੀਟਲ ਇੰਡੀਆ ਹੈ, ਉਹ ਕਹਿੰਦੇ ਜੀ ਪਾਸਪੋਰਟ ਦਫ਼ਤਰ।
ਜੀ।
ਚਲੋ ਹੁਣ ਪਤਾ ਲੱਗੇਗਾ ਬਾਅਦ ਦੇ ਵਿੱਚ ਕੀ ਬਣਦਾ। ਪਰ ਗੱਲ ਇਹ ਆ ਕਿ ਪੰਜਾਬ ਦੇ ਨੇਤਾਵਾਂ ਦੇ ਨਾਲ ਹੀ ਅਜਿਹਾ ਕਿਉਂ ਹੋ ਰਿਹਾ, ਸਮਝ ਤੋਂ ਬਾਹਰ ਆ।
ਹੂੰ
ਅੱਗੇ ਖੁੱਡੀਆਂ ਸਾਹਿਬ ਜਿਹੜੇ ਚੁਣੇ ਹੋਏ ਮੰਤਰੀ ਆ, ਚਲੋ ਇਹਨਾਂ ਦੀ ਵੀ ਗੱਲ ਛੱਡ ਦਿਓ, ਚਲੋ ਇਹ ਵੀ ਛੱਡ ਦਿਓ, ਇਹ ਤੇ ਆਪਣੇ ਇੱਕ ਨਿੱਜੀ ਦੌਰੇ ਤੇ ਜਾ ਰਹੇ ਸੀਗੇ, ਤੇ ਖੁੱਡੀਆਂ ਸਾਹਿਬ ਤੇ ਸਰਕਾਰੀ ਦੌਰੇ ਤੇ ਚੱਲੇ ਸਨ, ਉਹਨਾਂ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਗਈ ਸੀ।
ਹੂੰ ਜੀ ਜੀ, ਬਿਲਕੁਲ ਬਿਲਕੁਲ, ਉਹਨਾਂ ਨੂੰ ਵੀ ਰੋਕ ਲਿਆ। ਜੀ
ਇਹ ਚੱਲ ਕੀ ਰਿਹਾ ਸਾਹਿਬ? ਇੱਥੇ ਉਤਰਨ ਵਾਲਿਆਂ ਨੂੰ ਵੀ ਪਰੇਸ਼ਾਨੀ ਦਿੱਤੀ ਜਾ ਰਹੀ ਹੈ, ਖਾਸ ਤੌਰ ਤੇ ਕੁਝ ਦੇਸ਼ਾਂ ਦੇ ਵਿੱਚੋਂ ਜਿਹੜੇ ਬੰਦੇ ਆਉਂਦੇ ਨੇ, ਜਿਨ੍ਹਾਂ ਦਾ ਕਿਸੇ ਧਿਰ ਦੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਹੈ, ਸਿਰਫ ਇਸ ਕਰਕੇ ਕਿਉਂਕਿ ਉਹ ਕਿਸੇ ਧਰਮ ਵਿਸ਼ੇਸ਼ ਦੇ ਨਾਲ ਤਾਲੁਕ ਰੱਖਦੇ ਆ ਜਾਂ ਕਿਸੇ ਦੇਸ਼ ਵਿਸ਼ੇਸ਼ ਦੇ ਵਿੱਚੋਂ ਆ ਰਹੇ ਆ, ਉਹਨਾਂ ਦੀ ਬੜੀ ਖੱਜਲ ਖੁਆਰੀ ਹੋ ਰਹੀ ਹੈ।
ਜੀ। ਹੂੰ। ਜੀ। ਹੂੰ।
ਤਾਂ ਮਤਲਬ ਕਿ ਸਮਝ ਤੋਂ ਬਾਹਰ ਹੈ ਕਿ ਕੀ ਚੱਲ ਰਿਹਾ।
ਜੀ ਜੀ।
ਹੁਣ ਆਪਾਂ ਪਿੱਛੇ ਜੇ ਦੇਖਿਆ ਗਿਆਨੀ ਰਘਵੀਰ ਸਿੰਘ, ਹਾਲਾਂਕਿ ਉਹਨਾਂ ਦਾ ਮਸਲਾ ਹੋਰ ਸੀਗਾ, ਉਹਨਾਂ ਦਾ ਏਅਰਲਾਈਨ ਨਾਲ ਜੁੜਿਆ ਮਸਲਾ ਸੀਗਾ, ਪਰ ਕੁਝ ਲੋਕ ਉਹਨੂੰ ਜੋੜ ਰਹੇ।
ਹੂੰ। ਜੀ ਜੀ, ਬਾਕੀ ਸਫਾਈ ਨਾਲ ਸੀ ਵੈਸੇ ਵੀ।
ਹਾਂਜੀ, ਪਰ ਆਪਾਂ ਡੋਮੈਸਟਿਕ ਮਾਮਲੇ 'ਚ ਵੀ ਦੇਖੀਏ ਤਾਂ ਕੁਝ ਕਿਸਾਨ ਆਗੂਆਂ ਨੂੰ ਵੀ ਇੱਕ ਵਾਰੀ ਇੱਕ ਹਵਾਈ ਅੱਡੇ ਤੇ ਰੋਕ ਦਿੱਤਾ ਗਿਆ ਸੀਗਾ।
ਹੂੰ
ਤਾਂ ਜਿਹੜਾ ਇਹ ਸਭ ਕੁਝ ਚੱਲ ਰਿਹਾ ਹੈ, ਵਰਤਾਰਾ ਚੱਲ ਰਿਹਾ ਹੈ, ਮੇਰੇ ਖਿਆਲ ਦੇ ਨਾਲ ਭਾਜਪਾ ਦੇ ਉਹਨਾਂ ਲੀਡਰਾਂ ਨੂੰ ਅੱਗੇ ਜ਼ਰੂਰ ਆਉਣਾ ਚਾਹੀਦਾ ਜਿਹੜੇ ਕੁਝ ਮਾਮਲੇ 'ਚ ਜਿਵੇਂ ਕਾਂਗਰਸ ਦੇ ਉਲਟ ਬੋਲਣਾ ਹੋਵੇ ਤੇ ਉਹ ਕਹਿਣਗੇ ਕਿ ਸਾਡੇ ਤੋਂ ਵੱਡਾ ਸਿੱਖ ਹੈ ਨਹੀਂ।
ਹੂੰ।
ਮੁਬਾਰਕ ਹੈ ਬਾਈ, ਚੰਗੀ ਗੱਲ ਆ।
ਜੀ ਜੀ।
ਪਰ ਜਦੋਂ ਸਿੱਖਾਂ ਦੇ ਕੁਝ ਇਸ ਤਰ੍ਹਾਂ ਦੇ ਮਸਲੇ ਜਿਹੜੇ ਆ ਉਹ ਚੁੱਕਣ ਵਾਲੇ ਹੁੰਦੇ ਆ, ਉਹ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਸਾਡੇ ਤੋਂ ਵੱਡਾ ਸਿੱਖ ਹੈ ਨਹੀਂ, ਫਿਰ ਉਹਨਾਂ ਤੋਂ ਵੱਡਾ ਅਦਿੱਖ ਹੈ ਨਹੀਂ, ਉਹ ਦਿਖਦੇ ਹੀ ਨਹੀਂ ਹੈ।
ਹੂੰ। ਜੀ। ਦਿਖਦੇ ਹੀ ਨਹੀਂ, ਲੱਭਦੇ ਹੀ ਨਹੀਂ ਕਿਤੇ।
ਹਾਂ, ਲੱਭ ਕੇ 25 25 50 ਤੇ ਫਿਰ ਚਿਹਰਾ ਕੋਈ ਲੱਭ ਕੇ ਦਿਖਾ।
ਜੀ ਜੀ। ਆਹੋ। ਹੂੰ
ਗੱਲ ਇਹ ਆ ਕਿ ਭਾਈ ਜਦੋਂ ਇਸ ਤਰ੍ਹਾਂ ਦੀ ਖੱਜਲ ਖੁਆਰੀ ਹੁੰਦੀ ਹੈ, ਹੁਣ ਤੇ ਆਪਾਂ ਦੇਖੀਏ ਪੁਰੀ ਸਾਹਿਬ ਸਾਡੇ ਕੇਂਦਰੀ ਵਜ਼ੀਰ ਨੇ, ਬਿੱਟੂ ਸਾਹਿਬ ਸਾਡੇ ਕੇਂਦਰੀ ਵਜ਼ੀਰ ਨੇ, ਸਰ ਸਰਸਾ ਸਾਹਿਬ ਦੀ ਕੇਂਦਰੀ ਵਜ਼ੀਰ ਦੇ ਨਾਲ ਵੁੱਕਤ ਘੱਟ ਨਹੀਂ ਹੈ।
ਹੂੰ। ਬਿਲਕੁਲ ਬਿਲਕੁਲ।
ਸਰਸਾ ਸਾਹਿਬ ਬਹੁਤ ਪਾਵਰਫੁਲ ਨੇ ਇਸ ਟਾਈਮ ਭਾਜਪਾ ਦੇ ਵਿੱਚ।
ਜੀ ਬਿਲਕੁਲ। ਹੂੰ, ਬੇਸ਼ੱਕ ਬੇਸ਼ੱਕ। ਹੂੰ।
ਤੇ ਉਸ ਤੋਂ ਵੀ ਵੱਡਾ ਲਾਲਪੁਰਾ ਸਾਹਿਬ, ਨਾਮ ਤੋਂ ਯਾਦ ਹੋਗਾ ਲੱਲਾ, ਤੋਂ ਲਾਲਪੁਰਾ ਸਾਹਿਬ ਵੀ ਐਡੇ ਵੱਡੇ ਵੱਡੇ ਲੀਡਰ ਜਿਹੜੇ ਨਰਿੰਦਰ ਮੋਦੀ ਸਾਹਿਬ ਦੀ ਬੈਲ ਮਾਰੇ ਤੋਂ ਬਗੈਰ ਵੀ ਜਾ ਸਕਦੇ ਆ ਕਿ ਆਪਣਾ ਆ ਗਿਆ ਬਾਈ।
ਜੀ ਬਿਲਕੁਲ। ਹੂੰ। ਜੀ।
ਤਾਂ ਗੱਲ ਇਹ ਕਿ ਉਹਨਾਂ ਨੂੰ ਇਹ ਮੁੱਦੇ ਕਿਉਂ ਨਹੀਂ ਦਿਖਦੇ?
ਉਹਨਾਂ ਨੂੰ ਵੀ, ਹਾਂ।
ਜਾਂ ਤੇ ਹੋਵੇ ਨਾ ਕਿ ਛੋਟੇਪੁਰ ਇੱਥੇ ਤੋਪ ਲਈ ਫਿਰਦਾ ਕੋਈ ਬਜ਼ੁਰਗ ਆਦਮੀ ਹੈ ਯਾਰ, ਆਪਦੀ ਨਿੱਜੀ ਯਾਤਰਾ ਤੇ ਚੱਲਿਆ, ਕਾਹਤੋਂ ਕਲੇਸ਼ ਪਾਇਆ?
ਹੂੰ। ਖਾਸ ਕਰਕੇ ਬਿਲਕੁਲ।
ਤੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਭਾਜਪਾ ਦੇ ਜਿਹੜੇ ਇਹ ਲੀਡਰ ਨੇ, ਇਹਨਾਂ ਨੂੰ ਇਹੋ ਜਿਹੇ ਮੁੱਦਿਆਂ ਤੇ ਗੱਲ ਰੱਖਣੀ ਚਾਹੀਦੀ ਆਪਣੀ।
ਜੀ ਜੀ।
ਤੁਹਾਨੂੰ ਉਹ ਰਗੜ ਕੇ ਹੁਣ ਗੋਡੇ ਤੇ ਥੋੜੀ ਲਾਉਣਾ ਅਸੀਂ। ਜੇ ਤੁਸੀਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਕਰਨੀ, ਪੰਜਾਬ ਦੀ ਕੋਈ ਗੱਲ ਨਹੀਂ ਕਰਨੀ ਜਾਂ ਆਪਦੀ ਕੌਮ ਦੇ ਬੰਦਿਆਂ ਦੀ ਕੋਈ ਗੱਲ ਨਹੀਂ ਕਰਨੀ, ਤੇ ਫਿਰ ਫਾਇਦਾ ਕੀ ਆ?
ਹੂੰ। ਜੀ ਜੀ ਜੀ, ਬਿਲਕੁਲ।
ਠੀਕ ਹੈ ਨਾ, ਉਹ ਆਂਹਦੇ ਹੁੰਦੇ ਜਿਹੇ ਕਿੱਲੇ ਬੱਧੇ ਤੇ ਜਿਹੇ ਚੋਰਾਂ ਖੜੇ। ਉਹ ਬੌਡੇ ਬਲਦ ਹੁੰਦੇ ਆ ਨਾ, ਉਹ ਜਦੋਂ ਬੌਡੇ ਬਲਦ ਹੋ ਜਾਂਦੇ ਉਹਨਾਂ ਦਾ ਹਾਲ ਇਹੋ ਜਿਹਾ ਹੀ ਹੁੰਦਾ ਸੀਗਾ।
ਆਹੋ, ਇੱਕੋ ਹੀ ਗੱਲ ਹੋ ਜਾਂਦਾ, ਸਹੀ ਗੱਲ ਹੈ। ਹੂੰ।
ਅਗਲਾ ਕਹਿੰਦਾ ਲੈ ਜਾਵੇ ਕੋਈ ਖੋਲ ਕੇ ਲੈ ਜਾਂਦਾ ਤੇ ਡੰਗਰ ਲੈ ਜਾਵੇ, ਕਿਉਂਕਿ ਜਿਹੋ ਜਿਹੇ ਕਿੱਲੇ ਦੇ ਬੱਧੇ ਆ ਕੰਮ ਤੇ ਇਹਨਾਂ ਨੇ ਕਰਨਾ ਨਹੀਂ, ਤੇ ਜੇ ਚੋਰ ਲੈ ਜਾਣਗੇ ਕੀ ਫਰਕ ਆ?
ਜੀ। ਕੰਮ ਨਹੀਂ। ਹੂੰ।
ਤਾਂ ਗੱਲ ਇਹ ਉਹ ਨਹੀਂ ਹੋਣੀ ਚਾਹੀਦੀ।
ਜੀ ਜੀ।
ਤੁਹਾਡਾ ਫਰਜ਼ ਬਣਦਾ ਅੱਗੇ ਆ ਕੇ ਇਹਨਾਂ ਚੀਜ਼ਾਂ ਦੇ ਵਿੱਚ ਤੁਸੀਂ ਥੋੜਾ ਨੋਟਸ ਲਵੋ।
ਹੂੰ।
ਇਹਨਾਂ ਨੇ ਤੇ ਇੱਕ ਵੇਲੇ ਇਹ ਵੀ ਸੀਗਾ ਕਿ ਜਿਹੜੇ ਹੈਗੇ ਨੇ ਹੁਣ ਭਰਤੀ ਮੁਹਿੰਮ ਦੇ ਵਿੱਚ ਬੜਾ ਸਿਰਕੱਢ ਨਾਮ ਹੈ, ਦਰਸ਼ਨ ਸਿੰਘ ਧਾਲੀਵਾਲ ਦੇ ਭਰਾਤਾ ਜਿਹੜੇ ਇੱਥੇ ਤੋਂ, ਖੈਰ ਉਹਨਾਂ ਨੂੰ, ਧਾਲੀਵਾਲ ਸਾਹਿਬ ਨੂੰ ਵੀ ਰੋਕ ਦਿੱਤਾ ਗਿਆ ਸੀਗਾ, ਯਾਦ ਹੋਏਗਾ, ਅਕਾਲੀ ਨੇਤਾ ਸੀਗੇ, ਹੁਣ ਮੈਨੂੰ ਨਾਮ ਵਿਸਰ ਗਿਆ ਉਹਨਾਂ ਦਾ।
ਪਹਿਲਾ ਮਸਲਾ ਨਹੀਂ, ਕਈ ਵਾਰੀ ਹੋ ਗਈ ਤੇ ਗੱਲ ਫਿਰ ਕੋਈ ਕਰ ਨਹੀਂ ਰਿਹਾ ਚਰਚਾ ਉਸ ਦੀ।
ਹਾਂਜੀ,
ਮੈਂ ਕਿਹਾ ਕਈ ਵਾਰੀ ਇਹ ਮਸਲਾ ਆ ਗਿਆ ਤੇ ਚਰਚਾ ਕਿਸੇ ਗੱਲ ਦਾ ਨਹੀਂ, ਬਸ ਇੱਕ ਵਾਰੀ ਚਲੋ ਖਬਰ ਲੱਗਦੀ ਤੇ ਗੱਲ ਨਿਬੜ ਜਾਂਦੀ।
ਹਾਂਜੀ ਹਾਂਜੀ। ਤਾਂ ਉਹ ਮਤਲਬ ਕਿ ਪਹਿਲਾਂ ਤੇ ਧਾਲੀਵਾਲ ਸਾਹਿਬ ਨੂੰ ਰੋਕ ਦਿੱਤਾ, ਬੜੇ ਤਗੜੇ ਕਾਰੋਬਾਰੀ ਸਨ ਅਮਰੀਕਾ ਦੇ।
ਹੂੰ।
ਫਿਰ ਜਦੋਂ ਇੱਥੇ ਆ ਗਏ ਤੇ ਉਹਨਾਂ ਨੇ ਕੋਈ ਸੈਟਿੰਗ ਵੈਟਿੰਗ ਕੀਤੀ ਆ, ਮੁੜ ਕੇ ਉਹਨਾਂ ਨੂੰ ਅਵਾਰਡ ਵੀ ਦੇ ਦਿੱਤਾ।
ਜੀ।
ਮਤਲਬ ਕਿ ਜਿਸ ਬੰਦੇ ਨੂੰ ਤੁਸੀਂ ਏਅਰਪੋਰਟ ਤੇ ਉਤਰਨ ਤੋਂ ਰੋਕ ਦਿੱਤਾ, ਉਸ ਤੋਂ ਬਾਅਦ ਉਹਨੂੰ ਇੱਕ ਤਗੜਾ ਅਵਾਰਡ ਮੋਦੀ ਸਾਹਿਬ ਖੁਦ ਪ੍ਰਦਾਨ ਕਰਦੇ ਆ। ਇਹਦਾ ਮਤਲਬ ਹੈ ਕਿ ਤੁਹਾਡੀ ਮਰਜ਼ੀ ਹੈ।
ਹੂੰ।
ਫਿਰ ਦੂਜੇ ਪਾਸੇ ਦੇ ਮਰਜ਼ੀ ਨਹੀਂ ਉਹ ਚੱਲਦੀ ਸਾਡੇ ਪਿੰਡ ਵਿੱਚ ਧੀਆਂ ਦੀ।
ਆਹੋ,
ਫਿਰ ਹਾਲ ਤੇ ਇਹੀ ਹੈ ਕਿ ਤੁਹਾਡੀ ਇੱਥੇ ਮਰਜ਼ੀ ਚੱਲਦੀ ਹੈ, ਦੂਜੇ ਪਾਸੇ ਵਾਲਿਆਂ ਦੀ ਮਰਜ਼ੀ ਨਹੀਂ ਚੱਲਦੀ।
ਤੇ ਇੱਥੇ ਤੁਹਾਡੀਆਂ ਹੀ ਚੱਲਦੀਆਂ ਨੇ। ਆਹੋ, ਇੱਥੇ ਤੁਹਾਡੀਆਂ ਹੀ ਚੱਲਦੀਆਂ।
ਸੁਰਜੀਤ ਸਿੰਘ ਰਖੜਾ ਦੇ ਭਰਾ ਲਓ ਚੇਤੇ ਆ ਗਏ, ਰਖੜਾ ਬ੍ਰਦਰਸ, ਠੀਕ ਹੈ ਨਾ ਜੀ।
ਜੀ। ਜੀ ਜੀ ਜੀ, ਬਿਲਕੁਲ ਬਿਲਕੁਲ।
ਰਖੜਾ ਵਾਲਿਆਂ ਦਾ ਤਾਂ ਕੰਮ ਤਗੜਾ ਹੋ ਗਿਆ, ਉਹ ਤੇ ਸਿੱਧੇ ਦੋਨੇ ਭਰਾ ਜਾਂਦੇ ਆ ਤੇ ਨਜ਼ਾਰੇ ਲੈਂਦੇ ਆ, ਉੱਥੇ ਬਹਿੰਦੇ ਆ।
ਹੂੰ। ਜੀ।
ਹੈਂ, ਤੇਰੀ ਆਉਣੀ ਜਾਣੀ ਉੱਚਿਆਂ ਚੁਬਾਰਿਆਂ ਦੇ ਨਾਲ, ਤੈਨੂੰ ਕੀ ਹੈ ਸਾਡੇ ਕੱਚੇ ਢਾਰਿਆਂ ਦੇ ਨਾਲ।
ਹੂੰ।
ਬਈ ਇਹਨਾਂ ਦਾ ਵੀ ਲਓ ਕੋਈ ਸਾਰ ਲਓ।
ਬਿਲਕੁਲ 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 ਜੀ, ਬਿਲਕੁਲ। ਸੰਦੀਪ ਪਾਲ ਜੀ ਦਾ ਇੱਕ ਸੋਹਣਾ ਕਮੈਂਟ ਹੈ, ਕਹਿੰਦੇ ਕਿ ਦੁਨੀਆ ਭਰ ਦੇ ਮਿਹਨਤਕਸ਼ ਲੋਕਾਂ ਨੂੰ ਮਜ਼ਦੂਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਪਰ ਮਜ਼ਦੂਰ ਵਿਚਾਰੇ ਤੇ ਅੱਜ ਵੀ ਕੰਮ ਲੱਗੇ ਹੁੰਦੇ ਨੇ, ਹਨਾ, ਇਹ ਤੇ ਜਵਾਕਾਂ ਦੀ ਛੁੱਟੀ ਹੈ।
ਉਹਨਾਂ ਦਾ ਕਾਹਦਾ ਮਤਲਬ ਕਿ ਛੁੱਟੀ ਤੇ ਮਤਲਬ ਕਿ ਮਿਲੀ ਹੁੰਦੀ ਆ, ਜਿਹੜੇ ਤਨਖਾਹਦਾਰ ਆ, ਵੱਡੇ ਤਨਖਾਹਦਾਰ, ਉਹਨਾਂ ਨੂੰ ਵੀ ਛੁੱਟੀ ਮਿਲੀ ਹੁੰਦੀ ਹੈ।
ਜੀ ਜੀ ਜੀ।
ਜਵਾਕਾਂ ਨੂੰ ਤੇ ਪਤਾ ਹੀ ਨਹੀਂ ਹੁੰਦਾ ਵੀ ਕਾਹਦੀ ਛੁੱਟੀ ਹੈ, ਉਹ ਤੇ ਕਹਿੰਦੇ ਵੀ ਛੁੱਟੀ ਆ।
ਹੂੰ। ਉਹਨਾਂ ਦੀ ਤਾਂ ਬਸ ਛੁੱਟੀ ਹੁੰਦੀ ਹੈ।
ਬਾਈ ਤੁਸੀਂ ਅੱਜ ਦੀ ਗੱਲ ਕਰਦੇ ਹੋ, ਅਸੀਂ ਤੇ 4 ਦਿਨ ਪਹਿਲਾਂ ਦੀ ਗੱਲ ਕਰੀ ਜਾਂਦੇ ਸੀ ਲੇਬਰ ਡੇ ਤੇ।
ਹੂੰ।
ਸਰ ਕਿਰਤੀ ਅਸੀਂ ਹੁਣ ਵੀ ਦੋਵੇਂ ਭਰਾ ਬੈਠੇ ਸਾਂ ਤੇ ਇਹੀ ਗੱਲ ਚੱਲ ਪਈ ਸੀਗੀ ਮਜ਼ਦੂਰਾਂ ਦੀ।
ਹੂੰ। ਜੀ।
ਉਹ ਫੋਟੋ ਆ ਗਈ ਕਿਤੇ ਭਰਾ ਦੇ ਉਹ ਇੰਸਟਾ ਤੇ ਅੱਗੇ ਰੀਲ ਬਣਾਈ ਹੋਈ ਸੀ ਕਿਸੇ ਨੇ ਕਿ ਇੱਕ ਸ਼ਖਸ ਵਿਆਹ ਦੀ ਰੋਟੀ ਖਾ ਰਿਹਾ ਤੇ ਦਾਤੀ ਉਹਦੇ ਮੋਢੇ ਤੇ ਆ,
ਹੂੰ ਹੂੰ ਹੂੰ। ਜੀ।
ਮਤਲਬ ਕਿ ਉਸ ਨੂੰ ਵਿਆਹ ਵੇਖਣਾ ਵੀ ਨਹੀਂ।
ਉਹ ਮਿਹਨਤਕਸ਼ ਨੇ।
ਹਾਂਜੀ।